ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਜਿੰਦੇ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਗਾਵਾਂ ਦਿਖਾਉਣੀਆਂ ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ।
ਕਿੰਨੇ ਕੁ ਡੰਗਰ ਪਾਏ ਜੱਗੇ?
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ, ਵਧੀਆ ਜੀ।
ਵੇਖ ਗਿਆ ਮਾਲ ਉਹਦੇ ਨਾਲ ਫਿਰ?
ਹਾਂਜੀ, ਵੇਖ ਗਿਆ ਵੀਰ ਜੀ।
ਠੀਕ ਆ। ਤੇ ਅੱਜ ਤਿੰਨੇ ਬੱਚੇ ਤੋਂ ਬਿਨਾਂ ਹੀ ਅੱਜ?
ਆ ਤਿੰਨੇ ਵੀਰ ਜੀ। ਇਹ ਇੱਕ ਵੀਰ ਜੀ ਤਾਜੀ ਆ, ਦੋ ਬੱਚੇ ਤੋਂ ਬਿਨਾਂ।
ਅੱਛਾ, ਤੇ ਚਲੋ ਫਿਰ ਨਾਮ ਦੱਸ ਦਿਓ ਇੱਕ।
ਨਾਮ ਵੀ ਜੀ ਮੇਰਾ ਜਿੰਦਾ ਜੀ, ਫੋਨ ਨੰਬਰ ਹੈਗਾ 99144 ਤੇ 60394।
ਠੀਕ ਆ।
ਤੇ ਐਡਰੈਸ ਹੈਗਾ ਸ਼ਹਿਰ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ। ਜਿਹੜਾ ਪੁਰਾਣਾ ਰੋਡ ਹੈ ਤਰਨਤਾਰਨ ਦੇ ਵੀ ਜੀ ਆਪਣਾ ਪਿੰਡ ਪੈਂਦਾ ਚਾਟੀਵਿੰਡ।
ਠੀਕ ਹੈ ਜੀ। ਤੇ ਸ਼ੁਰੂਆਤ ਫਿਰ ਜਿਹੜੀ ਹੈ ਪਹਿਲੇ ਨੰਬਰ ਤੇ ਜਿਹੜੀ ਇਹ ਤੋਂ ਹੀ ਆਪਾਂ ਕਰ ਲਈਏ। ਬੱਚਾ ਇਹਦਾ ਚੜਾਈ ਕਰ ਗਿਆ ਜੀ?
ਇਹ ਹਰਪ੍ਰੀਤ ਜੀ ਸੂਈ ਨੂੰ 15 ਦਿਨ ਹੋ ਗਏ ਜੇ, ਮੈਲਾ ਜੇ ਚੱਲਦਾ ਇਹਦਾ।
ਅੱਛਾ, ਠੀਕ ਆ।
ਤੇ ਜਿਹੜਾ ਦੁੱਧ ਲਾ ਲੇ ਕੋਈ ਬੌਲਾ ਲਾ ਲੇ, 6-7 ਕਿਲੋ ਦੇ ਵਿੱਚ ਹੈਗਾ ਜੀ।
ਅੱਛਾ ਜੀ, ਬੋਲਾ ਚੱਲਣਾ 15 ਦਿਨਾਂ ਤੱਕ।
ਉਹ ਜੇ ਮੈਲਾ ਮੂਲਾ ਚੱਲਣ ਦਿਆ ਬੌਲਾ।
ਠੀਕ ਹੈ ਜੀ। ਤੇ ਹੁਣ ਕਿੰਨਾ ਪੱਕਾ?
ਹਾਂਜੀ, ਪੱਕਾ ਇਹਦੇ ਕੋਲ 7 ਕਿਲੋ ਹੋਊ।
ਅੱਛਾ, ਤੋਰੋ ਫਿਰ ਇੱਕ ਵਾਰੀ ਇਹਨੂੰ।
ਤੋਰ ਦਿੰਦੇ। ਸੂਆ ਹਰਪ੍ਰੀਤ ਜੀ ਪਹਿਲਾਂ ਹੀ ਸੂਈ ਜੀ।
ਬੱਚਾ ਇਹਦਾ ਮਰ ਗਿਆ ਵਾ।
ਹਰਪ੍ਰੀਤ ਜੀ ਠੰਡੀ ਠੁੰਡੀ ਆ, ਕੋਈ ਉਹੋ ਜਿਹੀ ਨਾ ਮੇਰਾ ਭਰਾ ਜੱਜਮੈਂਟ ਲਾ ਲੇ, ਠੰਡੀ ਆ।
ਉਸ ਤਰ੍ਹਾਂ ਹੈ ਠੰਡੀ ਧੀਰੀ ਕਹਿੰਦੇ।
ਹਾਂਜੀ, ਕੋਈ ਉਹੋ ਜਿਹੀ ਗੱਲਬਾਤ ਨਹੀਂ।
ਠੀਕ ਜੀ, ਚਲੋ ਲੈ ਜਾ ਫਿਰ। ਤੇ ਕਿੰਨਾ ਰੱਖਣਾ ਵੀਰ ਜੀ ਫਿਰ ਇਹਦਾ ਮੁੱਲ?
ਇਹ ਹਰਪ੍ਰੀਤ ਜੀ ਨਿਗਾਹ ਜਿਹਾ ਕਰੀਏ ਸ਼ਾਰਟ ਸ਼ੂਟ ਵਾਲਾ ਇਹ 17 ਦੀ ਦਈਏ ਦੇ ਦਾਂ, 16 ਦੀ ਦੇ ਦਾਂ।
ਕਿੰਨਾ? 17,000 ਦੀ। ਤੇ ਵਿੱਚੋਂ ਕਰ ਦੋਗੇ ਮੌਕੇ ਤੇ ਮਾਨਤਾਨ? ਠੀਕ ਹੈ ਜੀ। ਤੇ ਇਹ ਵੀ ਦੁੱਧ 7 ਲੀਟਰ ਘਰੋਂ ਚਵਾ ਦੋਗੇ?
ਮੇਰਾ ਵੀਰ ਇਹ ਬੇਨਤੀ ਆ, ਸੂਈਆਂ ਸਵਾਈਆਂ ਮੇਰੇ ਭਰਾ, ਤੇਲ ਦਾ ਜਿਹੜਾ ਖਰਚਾ ਲੱਗੂਗਾ ਰਮਾਨ ਆਪਣਾ 200 300 ਲਾ ਕੇ ਤੇ ਆਪਦੀ ਚੋ ਕੇ ਖੜੋ ਦੋ ਟਾਈਮ ਤਸੱਲੀ ਕਰੋ।
ਹਾਂਜੀ ਹਾਂਜੀ, ਇੱਥੋਂ ਚੋ ਕੇ ਖੜੋ ਹਨਾ ਦੋ ਟਾਈਮ ਤੁਹਾਡੇ ਘਰੋਂ।
ਹਾਂਜੀ ਹਾਂਜੀ, ਗਰਮੀ ਆ ਹਰਪ੍ਰੀਤ ਜੀ।
ਬਾਅਦ ਚੋਂ ਗਰਮੀ ਆ, ਕੋਈ ਕਈ ਚੀਜ਼ਾਂ ਉੱਪਰ ਥੱਲੇ ਹੋ ਜਾਂਦੀਆਂ ਵਾ, ਤੇ ਉਹ ਤੋਂ ਚੰਗਾ ਹੀ ਇੱਥੋਂ ਹੀ
ਹਾਂਜੀ ਵੀਰ ਜੀ, ਵੀ ਇੱਥੇ ਆਪਣੀ ਤਸੱਲੀ ਕਰਕੇ ਖੜੋ। ਇਹ ਨਹੀਂ ਮੈਂ ਆਂਦਾ ਵੀਰ ਜੀ ਵੀ ਮੇਰੇ ਤੋਂ ਕਰੋ, ਜਿੱਥੋਂ ਲੈਣਾ ਆਪਣੀ ਤਸੱਲੀ ਲੈਣਾ।
ਜਿੱਥੋਂ ਵੀ ਕਿਤੋਂ ਵੀ ਲੈਣੀ ਆ, ਇਹ ਨਹੀਂ ਕਿ ਇਕੱਲਾ ਤੁਹਾਡੇ ਤੋਂ ਹੀ, ਜ਼ਰੂਰੀ ਨਹੀਂ ਕਿ ਸਾਡੀ ਵੀਡੀਓ ਤੋਂ, ਜਿੱਥੋਂ ਵੀ ਕਿਸੇ ਤੋਂ ਵੀ ਲੈਣੀ ਆ।
ਹਾਂਜੀ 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 ਹਰਪ੍ਰੀਤ। ਹਾਂਜੀ ਹਾਂਜੀ, ਇਹਦੇ ਕੋਲ ਹਰਪ੍ਰੀਤ ਜੀ ਦੁੱਧ ਹੋ ਜਾਊਗਾ 8 ਕਿਲੋ, ਪੱਕਾ ਦੁੱਧ 8 ਕਿਲੋ ਜੀ।
ਅੱਛਾ, ਹੈਗਾ ਜੀ ਪੱਕਾ ਦੁੱਧ? ਠੀਕ ਹੈ ਜੀ।
ਮੇਰਾ ਵੀਰ ਇੱਥੇ ਆਓ, ਦੋ ਟਾਈਮ ਚੋ, ਆਪਣੀ ਤਸੱਲੀ ਕਰੋ।
ਹਾਂਜੀ, ਜਦੋਂ ਦੋ ਟਾਈਮ ਕੋਈ ਚੋਲੂਗਾ ਨਾ ਕੋਈ ਤੁਹਾਨੂੰ ਗੱਲ ਤੇ ਨਾ ਕੋਈ ਸਾਨੂੰ ਗੱਲ।
ਮਾੜਾ ਹਰਪ੍ਰੀਤ ਠੰਡੀ ਫੁੱਲ ਵਰਗੀ ਆ, ਆ ਕੋਈ ਪਹਾੜਾ ਨਹੀਂ ਪਾਉਣ ਦੀ ਲੋੜ ਨਹੀਂ।
ਠੀਕ ਹੈ, ਤੋਰੋ ਫਿਰ ਇਹਨੂੰ।
ਚਲੋ ਲੈ ਜਾਓ ਵੀਰ ਜੀ ਫਿਰ। ਬਾਕੀ ਇਹ ਆ ਵੀ ਸਰੀਰੋਂ ਥੋੜੀ ਜਿਹੀ ਕਾਰੀ ਆ, ਜੇ ਕੋਈ ਸਾਂਭ ਸੂੰਭ ਵਾਲਾ ਕੋਈ ਲੈ ਜਾਊਗਾ, ਦੁੱਧ ਇਹਨੇ ਦੇਈ ਜਾਣਾ। ਬਾਕੀ ਖੜਨੀ ਤੁਸੀਂ ਆਪਣੀ ਸਮਝ ਨਾਲ ਵੇਖ ਕੇ ਆ। ਤੇ ਕਿੰਨਾ ਫਿਰ ਇਹਦਾ ਮੁੱਲ?
ਇਹਦਾ ਹਰਪ੍ਰੀਤ ਜੀ 22,000 ਚ ਮਾਣ ਤਾਨ ਕਰਦੀ।
22,000 ਤੇ ਜ਼ਿਆਦਾ ਨਹੀਂ ਹੋ ਜਾਣਾ ਜੀ? ਥੋੜਾ ਸਰੀਰ ਵੱਲ ਵੀ, ਥੋੜਾ ਸਰੀਰ ਵੱਲ ਵੀ ਵੇਖ ਲਈਏ ਇਹਦੇ ਵੱਲ।
ਵੇਖ ਲਓ ਆਪਣਾ ਵੀ ਹਿਸਾਬ ਨਾਲ। ਸਰੀਰ ਹਰਪ੍ਰੀਤ ਜੀ, ਇਹ ਨਾ ਡੇਅਰੀ ਚੋਂ ਲਿਆਂਦੀ ਜੇ ਵਿਚਾਰੀ, ਤੁਹਾਨੂੰ ਪਤਾ ਇੰਨੇ ਮਾਲ ਦੀ ਸੇਵਾ ਜੇ ਕਜਾ ਕਰਨੀ ਜੇ ਕਰਨਾ, ਸਫਾਈ ਵੇਖੋ ਅੱਛੀ ਹੈ।
ਹਾਂਜੀ ਹਾਂਜੀ, ਜੈਸ ਨੋ, ਜੈਸ ਨੋ ਕਰੀਏ ਛੋਟ ਵਾਲਾ, ਆਪ ਹੀ ਕਰਨਾ।
ਤੁਸੀਂ ਕਰ ਦੋ, ਮੈਂ ਤਾਂ ਨਾ ਕਰ ਦੋ ਤੁਸੀਂ ਜਿੰਨੇ ਦੀ ਕਰੋ,
ਕਿੰਨੇ ਦੀ? 20 ਚੋਂ ਕਿੰਨੇ ਛੱਡ ਦੋਗੇ?
ਦੋ ਹੀ ਛੱਡ ਦਾਂਗੇ, ਦੇ ਦਾਂਗੇ।
ਅੱਛਾ, 18 ਦੀ ਦੇ ਦੋਗੇ। ਠੀਕ ਹੈ ਜੀ। ਚਲੋ, ਤੇ ਹੁਣ ਇੱਕ ਐਂਡ ਤੇ ਆ ਗਈ ਆਪਣੇ ਕੋਲ।
ਇਹ ਹਰਪ੍ਰੀਤ ਜੀ ਮਰੂਤੀ ਕਾਰ ਆ, ਐ ਸਾਫ, ਥੋੜਾ ਕੁ ਤੇਲ ਪਾਓ ਤੇ ਐਵਰੇਜ ਜਿਆਦੀ ਉਸ ਹਿਸਾਬ ਦਾ, ਥੋੜਾ ਵੰਡ ਪਾਓ, ਦੁੱਧ 13 ਕਿਲੋ ਪੱਕਾ ਦੁੱਧ, ਮੈਂ ਇੱਥੇ ਦੋ ਟਾਈਮ ਚਵਾ ਕੇ ਦਊਂ।
ਠੀਕ ਆ। ਅੱਛਾ, 13 ਕਿਲੋ ਪੱਕਾ ਦੁੱਧ। ਅੱਛਾ, ਤੋਰੋ ਫਿਰ ਇੱਕ ਵਾਰੀ ਨੂੰ।
ਆਹ
ਦੋ ਟਾਈਮ ਵੀਰ ਜੀ ਨੇ ਕਹਿੰਦੇ ਕਿ ਚਵਾ ਕੇ ਦਵਾਂਗੇ, ਤੇ ਜਿਹੜੇ ਵੀਰਾਂ ਨੇ ਖੜਨੀ ਆ, ਹੱਥ ਜੋੜ ਕੇ ਉਹਨਾਂ ਅਗਾੜੀ ਵੀ ਬੇਨਤੀ ਕਿ ਉਹ ਵੀ ਦੋ ਟਾਈਮ ਚੋ ਕੇ ਖੜਨਾ। ਚਲੋ ਲੈ ਆਓ ਵੀਰ ਜੀ।
ਹਰਪ੍ਰੀਤ ਜੀ ਮਰੂਤੀ ਆ,
ਠੀਕ ਆ।
ਇਹ ਬਟਾਰੀ ਵਾਲੇ ਵਾਂਗੂ ਫਰਿੱਜ ਆ।
ਅੱਛਾ, ਇਹ ਫਰਿੱਜ ਗਰਮੀਆਂ ਵਾਲੀ।
ਆ ਤੇ ਚਵਾਈ ਵਾਲੀ ਹਰਪ੍ਰੀਤ ਜੀ, ਦੋ ਦੋ ਧਾਰਾਂ ਮਾਰ ਕੇ ਵੇਖਣੀਆਂ ਆਪਾਂ ਤਾਂ।
ਠੀਕ ਹੈ ਜੀ। ਚਵਾ ਜਿਹੜਾ ਕਹਿੰਦੇ ਕਿ ਤਾਂ ਦਿਖਾ ਦਈਏ ਇੱਕ ਵਾਰੀ। ਤੇ ਕੋਈ ਰੱਸੀ ਦੀ ਨਹੀਂ ਜ਼ਰੂਰਤ ਵੀਰ ਜੀ?
ਕੋਈ ਲੋੜ ਨਹੀਂ ਹਰਪ੍ਰੀਤ ਜੀ,
ਅੱਛਾ, ਹਾਂ, ਥਣ ਦੇਖ ਸਕਦੇ ਨੇ।
ਕਲੀਆਂ ਵਰਗੇ ਥਣ ਆ ਜੀ, ਫੁੱਟ ਫੁੱਟ ਤੇ ਲੱਗੇ,
ਦਿਖਾਈਏ ਚਵਾ ਫਿਰ ਇਹਦਾ। ਠੀਕ ਹੈ ਜੀ।
ਕੋਈ ਭੂਰ ਛੱਟਾ ਨਹੀਂ ਹਰਪ੍ਰੀਤ ਦੇ ਵੀਰੇ। ਅੱਛਾ, ਕੈਮਰੇ ਦੇ ਸਾਹਮਣੇ ਕਰਕੇ ਆਏ, ਕੋਈ ਭੂਰ ਛੱਟਾ ਨਹੀਂ।
ਠੀਕ ਹੈ ਜੀ। ਤੇ ਬਿਲਕੁਲ ਸਾਫ਼ ਧਾਰੇ ਦਿਖਾ ਦਿਓ ਚਵਾ ਫਿਰ ਚੰਗੀ ਤਰ੍ਹਾਂ ਸਾਰੇ ਥਣਾਂ 'ਚ।
ਮੈਂ ਇੱਕ ਵਾਰੀ ਕੱਲਾ ਕੱਲਾ ਕਰਕੇ ਵਿਖਾ ਦਈਏ।
ਹਾਂਜੀ।
ਸਾਰੀ ਖਾਲੀ ਕਰਨੀ ਵੀਰ ਜੀ ਕਿ?
ਕਰਤੀ ਹਰਪ੍ਰੀਤ ਜੀ, ਟਾਈਮ ਤੇ ਹੋਇਆ।
ਠੀਕ ਹੈ, ਚਲੋ ਸ਼ਾਮ ਦਾ ਟਾਈਮ ਜਿਹੜਾ ਹੋਇਆ ਵਾ, 6 ਵਜੇ ਆ।
6 ਵਜੇ।
ਬਾਕੀ ਚਵਾ ਜਿਹੜਾ ਸਾਫ਼ ਹੈ ਇਹਦਾ। ਬਾਕੀ ਇੱਕ ਹਿਸਾਬ ਦਾ ਆਪਾਂ ਤੁਹਾਨੂੰ ਚਵਾ ਹੀ ਦਿਖਾਉਂਦੇ ਆ, ਕੋਈ ਆਪਣੀ ਕੋਈ ਵੀਰ ਦੋ ਟਾਈਮ ਚੋ ਕੇ ਖੜੇ।
ਹਰਪ੍ਰੀਤ ਜੀ, ਜਿਹੜਾ ਬੰਦਾ ਲੈ ਜਾਊਗਾ ਨਾ, ਯਾਦ ਕਰੂਗਾ।
ਹਾਂਜੀ,
ਆਪਾਂ ਜਦੋਂ ਲਈ, ਆਪਾਂ 10 ਕਿਲੋ ਤੇ ਲਈ, ਆਪਣੀ ਸੇਵਾ ਤੇ 13 ਕਿਲੋ ਦੁੱਧ ਕਰ ਗਈ।
ਠੀਕ ਹੈ ਜੀ।
ਆਪਣੇ ਘਰੇ ਅੱਜ ਤੀਜਾ ਦਿਨ ਹੋ ਗਿਆ ਇਹਨੂੰ।
ਬਾਕੀ ਹੈਗੀ ਜਿਹੜੀ ਠੰਡੀ ਧੀਰੀ ਆ।
ਕੁਰਸੀ ਦੇ ਹਰਪ੍ਰੀਤ।
ਲੱਗ ਹੀ ਮਾੜਾ ਜਿਹਾ।
ਹੁਣ ਨਾ ਕੁੱਤਿਆ।
ਹਾਂਜੀ ਭਾਜੀ। ਹਾਂਜੀ, ਜੋਬਨ ਬੋਲਦਾ। ਮੈਂ ਇੱਧਰ ਵੇਲੀ ਆਇਆ, ਮੈਂ ਤੈਨੂੰ ਵੇਖਣ ਡਿਆ। ਆਹੋ।
ਅਗਲੇ ਥਣਾਂ ਦੀ ਚਵਾਈ ਲਗਭਗ ਹੋ ਹੀ ਗਈ।
ਗਾੜ ਗਾੜੀ ਹਰਪ੍ਰੀਤ ਜੀ 3 ਕਿਲੋ ਹੋਊਗੀ, 3.5 ਕਿਲੋ।
ਠੀਕ ਹੈ ਜੀ।
ਆਹ ਯਾਰ ਹਰਪ੍ਰੀਤ ਜੀ ਗਾੜ ਗਾੜ।
ਅਗਲੇ ਥਣਾਂ ਦਾ ਆਪਾਂ ਦੁੱਧ ਦੇਖ ਸਕਦੇ ਹਾਂ। ਪਿਛਲੇ ਥਣਾਂ ਦਾ ਵੀ ਦਿਖਾ ਦਈਏ ਚਵਾ।
ਉਹ ਬਾਲਟੀ ਫੜਾਈ।
ਆ ਨਹੀਂ ਵੀਰ। ਅੰਦਰੋਂ ਫਿਰ।
ਆਵੇ ਪਈ।
ਫਾਰਮ ਨਹੀਂ ਵੀਰ।
ਪਾਣੀ ਮਾਰ ਕੇ ਫੜਾ ਦੇ।
ਹਾਂ, ਦੇਖ ਸਕਦੇ ਜੀ। ਇਹਦੇ ਆਪਾਂ ਸਿਰਫ ਚਵਾ ਹੀ ਦਿਖਾਉਂਦੇ ਤੁਹਾਨੂੰ।
ਬੰਦ ਕਰ ਦੇ। ਉਹ ਘਰੇ ਨਹੀਂ ਹੁਣ ਚੁੱਕ।
ਹਾਂਜੀ ਭਾਜੀ। ਆ ਦੇਖੋ ਭਾਈ। ਹਾਂਜੀ ਜੀ। ਭਾਈ, ਉਹ ਤੁਹਾਡੀ ਗੱਲ ਹੋਈ 9 ਰਾਤ ਨੂੰ 9 ਤੋਂ ਬਾਅਦ। ਹਾਂਜੀ। ਉਹ ਗਏ ਨੀ ਕਿਤੇ, ਗਏ ਨੀ ਕਿਤੇ ਰਾਤ ਨੂੰ। ਉਹਨਾਂ ਨੇ ਕੱਲ ਨੂੰ ਮਿਲਾ ਕੇ 9 ਘੰਟੇ ਬਾਅਦ ਲਾ ਲਿਓ। ਨਹੀਂ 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 ਨਹੀਂ। ਠੀਕ ਹੈ ਭਾਈ, ਮੈਂ ਕਹਿ ਦੂੰ। ਜੰਗੀ ਵਾਲਾ ਕੰਮ।
ਕਿੱਦਾਂ ਗਾਂ ਬੜੀ ਵੱਡੀ ਲੱਗਣ ਦੀ ਨਾ।
ਬਾਕੀ ਇਹ ਸਿਰਫ ਆਪਾਂ ਤੁਹਾਨੂੰ ਚਵਾ ਹੀ ਦਿਖਾਇਆ ਵਾ, ਬਾਕੀ ਤੁਸੀਂ ਆਪਣਾ ਦੋ ਟਾਈਮ ਦੁੱਧ ਚੋ ਕੇ ਹੀ ਖੜਨਾ ਵਾ।
ਜਿੰਦਿਆ ਕਿਸੇ ਦਿਨ ਆਪਾਂ ਭਲਵਾਨ ਕੋ ਜਾਣਾ।
ਚੱਲ ਜਾਂਗੇ ਮਾਮਾ ਜੀ।
ਤੇ ਆਹ ਦੇਖ ਸਕਦੇ ਜੇ ਚਵਾਈ ਲਗਭਗ ਹੋ ਹੀ ਗਈ ਆ।
ਹਰਪ੍ਰੀਤ ਜੀ, ਮਗਰੋਂ ਖਾਓ ਐ ਨਿੰਬੂ ਜਿਹਦਾ ਨਿਚੋੜ ਕੇ ਸੁੱਟੀ ਦਾ ਨਾ, ਉਹ ਗੇਮਾਂ ਬਣੀਆਂ ਪਈਆਂ ਏ।
ਹਾਂਜੀ, ਖਾਲੀ ਹੋ ਗਈ ਜਿਹੜੀ। ਹੋ ਗਈ ਚਵਾਈ ਵੀਰ ਜੀ ਫਿਰ ਇਹਦੀ?
ਹੋ ਗਈ ਹਰਪ੍ਰੀਤ ਜੀ, ਹੋ ਗਈ ਜੇ। ਆਹ
ਦੱਸੀਏ ਫਿਰ ਇਹਦਾ ਮੁੱਲ ਆਪਾਂ।
ਇਹ 28,000 ਦੀ ਦੇ ਦਈਏ,
28,000 ਦੀ ਕਿ ਕਰ ਦਈਏ ਵਿੱਚ ਮਾਣ ਤਾਨ?
ਦੋ ਹੀ ਕਰ ਦਈਏ,
ਹਜ਼ਾਰ ਹੋਰ ਕਰ ਦਈਏ, ਪੂਰੇ 25 ਦੀ ਜਾਣ ਦੀ।
ਪੰਜੀ ਦੀ ਦੇ ਦਾਂਗੇ ਹਰਪ੍ਰੀਤ ਜੀ। ਐ ਨਿਚੜ ਗਈ ਆ ਵੇਖੋ।
ਠੀਕ ਹੈ, ਖਾਲੀ ਕਰਤੀ ਪੂਰੀ ਕੇ।
ਹਾਂਜੀ, 6 ਦਾ ਟਾਈਮ ਹੋ ਗਿਆ, ਸਵੇਰੇ ਆਣ ਕੇ ਕੋਈ 6 ਵਜੇ ਆਣ ਕੇ ਆਪਦੀ ਚੋ ਕੇ ਲੈ ਜੇ,
ਹਾਂਜੀ, ਆਪ ਕੋਈ ਦੋ ਟਾਈਮ ਤਿੰਨ ਟਾਈਮ ਚੋਲੇ
ਸਾਰੀ ਖੋਲ ਕੇ ਖਾ।
ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰਕੇ ਖੜੇ।
ਹਨਾ। ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਬਸ ਵੀ ਜੀ ਇਹੋ ਹੀ ਆ ਵੀ ਆਪ।
ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝ ਨਾਲ ਵੇਚ ਚਾਖ ਕੇ ਖੜੋ ਜੀ।